ਅ, ਪੰਜਾਬ ਸਰਕਾਰ ਵੱਲੋਂ ਨ- ਨਸ਼ਾ ਤਸਕਰਾਂ ਤੇ ਸਮਗਲਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਵਿੱਚ ਕਾਰਵਾਈ ਕਰਦੇ ਹੋਏ ਅ, ਸਾਡੇ ਡੀਜੀਪੀ ਪੰਜਾਬ ਗੌਰਵ ਯਾਦਵ ਜੀ ਦੀ ਦਿਸ਼ਾ ਨਿਰਦੇਸ਼ ਹੇਠ, ਕਮਿਸ਼ਨਰ ਲੁਧਿਆਣਾ ਔਰ ਡੀਸੀਪੀ ਜਸਕਰਨ ਸਿੰਘ ਤੇਜਾ ਜੀ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜਾ ਸੀਗਾ, ਅਸੀਂ ਅੱਜ ਕੰਪੀਟੈਂਟ ਅਥਾਰਟੀ ਦੇ ਵਿੱਚੋਂ ਅਥਾਰਟੀ ਤੋਂ ਅਸੀਂ ਜਿਹੜਾ ਹੈਗਾ ਪ੍ਰਾਪਰਟੀ ਫਰੀਜ਼ਿੰਗ ਦੇ ਆਰਡਰ ਲੈਣ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਔਰ ਇਹਦੇ ਵਿੱਚ ਮੈਂ ਤੁਹਾਨੂੰ ਬੈਕਗ੍ਰਾਉਂਡ ਦੱਸਣਾ ਚਾਹੁੰਦਾ ਹਾਂ ਕਿ ਐਫ ਆਈ ਆਰ ਨੰਬਰ ਦੋ ਸੌ ਪੰਜ ਜਿਹੜੀ ਸੀਗੀ, ਅੰਡਰ ਅਸੀਂ ਇੱਕੀ ਇਕਾਹਠ ਪਚਾਸੀ ਐਨ ਡੀ ਪੀ ਸੀ ਐਕਟ ਜਿਹੜੀ ਸੀਗੀ ਦਰਜ ਕੀਤੀ ਸੀ ਪੀ ਐਸ ਜਮਾਲਪੁਰ, ਔਰ ਜਿਹਦੇ ਵਿੱਚ ਅਸੀਂ ਦੋਸ਼ੀ ਜਿਹੜਾ ਸੀਗਾ ਸੁਖਵੀਰ ਸਿੰਘ ਏਲੀਅਸ ਗੋਲਡੀ ਪੁੱਤਰ ਬਲਰਾਜ ਸਿੰਘ ਜਿਹੜਾ ਸੀਗਾ ਜੰਡਿਆਲੀ ਪਿੰਡ ਦਾ, ਗ੍ਰਿਫਤਾਰ ਕੀਤਾ ਸੀ। ਔਰ ਇਹਦਾ ਕੇਸ ਬਣਾ ਕੇ ਅਸੀਂ ਕੰਪੀਟੈਂਟ ਅਥਾਰਟੀ ਨੂੰ ਅੰਡਰ ਸੈਕਸ਼ਨ ਜਿਹੜਾ ਅਠਾਸਠ ਐਫ ਜਿਹੜਾ ਭੇਜਿਆ ਸੀਗਾ ਇਹਨਾਂ ਦੀ ਪ੍ਰਾਪਰਟੀ ਫਰੀਜ਼ਿੰਗ ਕਰਨ ਦਾ, ਜਿਹੜਾ ਉਹਨਾਂ ਨੇ ਪ੍ਰਵਾਨ ਕਰ ਦਿੱਤਾ। ਔਰ ਅੱਜ ਅਸੀਂ ਇਹਨਾਂ ਦੇ ਜਿਹੜੇ ਹੈਗੇ ਕਾਰਵਾਈ ਕਰਦੇ ਹੋਏ ਇਹਨਾਂ ਦੇ ਜੇ ਫਰੀਜ਼ਿੰਗ ਦੇ ਆਰਡਰ ਹੈਗੇ ਨੇ, ਉਹਨਾਂ ਦੇ ਘਰ ਦੇ ਬਾਹਰ ਲਾਏ ਹੋਏ। ਇਹਦੇ ਨਾਲ ਜਿਹੜਾ ਹੈਗਾ ਨਸ਼ਾ ਤਸਕਰਾਂ ਦੇ ਨਾਲ ਜਿਹੜੇ ਹੈਗੇ ਆ ਫਾਈਨੈਂਸ਼ੀਅਲੀ ਜਿਹੜੀ ਇਨਵੈਸਟੀਗੇਸ਼ਨ ਹੈਗੀ ਆ, ਉਹਨੂੰ ਕਾਰਵਾਈ ਕਰਦੇ ਹੋਇਆਂ ਇਹ ਜਿਹੜੀ ਹੈ ਸਾਰੀ ਕਾਰਵਾਈ ਕੀਤੀ ਗਈ ਹੈ ਜੀ।
ਸਰ, ਜਿਹੜੀ ਫਰੀ- ਅਹ ਇਹਨਾਂ ਦੀ ਇਹਨਾਂ ਪ੍ਰਾਪਰਟੀ ਫਰੀਜ਼ ਕੀਤੀ ਗਈ ਹੈ, ਉਹਦੀ ਕੀ ਵੈਲਿਊ ਕੀ ਹੈ?
ਜਿਹੜੀ ਇਹਦਾ ਘਰ ਬਣਾਇਆ ਹੋਇਆ ਸੀਗਾ, ਹਜ਼ਾਰ ਇਹਦਾ ਸੀਗਾ ਆਪਣੇ ਸੌ ਗਜ ਦਾ ਘਰ ਸੀਗਾ, ਔਰ ਇਹਦੇ ਜਿਹੜੀ ਅਪਰੋਕਸੀਮੇਟਲੀ ਜਿਹੜੀ ਵੈਲਿਊ ਹੈਗੀ ਆ ਉਹ ਤੇਈ ਲੱਖ ਪੰਜਾਹ ਹਜ਼ਾਰ ਦੇ ਕਰੀਬ ਹੈਗੀ ਹੈ ਜੀ।
ਇਹ ਰਿਹਾਇਸ਼ੀ ਮਕਾਨ ਤੋਂ ਇਲਾਵਾ ਕੋਈ ਹੋਰ ਵੀ ਇਹਦੀ ਕੋਈ ਨਾ ਜਾਇਦਾਦ ਪ੍ਰਾਪਰਟੀ?
ਜਿਹੜੀ ਫਿਲਹਾਲ ਜਿਹੜੀ ਦੋਸ਼ੀ ਦੇ ਨਾਲ ਜਿਹੜੀ ਹੁੰਦੀ ਹੈ, ਇਹਦਾ ਪ੍ਰੋਸੀਜਰ ਹੁੰਦਾ ਕਿ ਜਦੋਂ ਐਫ ਆਈ ਆਰ ਦਰਜ ਹੋਣ ਦੇ ਬਾਅਦ 'ਚ ਕਿੰਨੇ ਚਿਰ ਦੇ ਵਿੱਚ ਜਿਹੜੀ ਹੈਗੀ ਹੈ ਇਹ ਪ੍ਰਾਪਰਟੀ ਜਿਹੜੀ ਸੀਗੀ ਇਹਨਾਂ ਨੇ ਖਰੀਦੀ ਗਈ ਹੈ, ਉਹ ਸਾਰੀਆਂ ਟੈਕਨੀਕਲ ਫਾਰਮੈਲਿਟੀਜ਼ ਪੂਰੀਆਂ ਕਰਦੇ ਆ। ਇਹੀ ਪ੍ਰਾਪਰਟੀ ਇਹਦੇ ਨਾਲ ਆਇਡੈਂਟੀਫਾਈ ਹੋਈ ਸੀ ਔਰ ਜਿਹਨੂੰ ਅਸੀਂ ਅਟੈਚ ਕਰਵਾ
ਹਾਂਜੀ ਸਰ, ਕਿੰਨੇ ਕੁ ਪਰਚੇ ਦੇ ਆਲਰੇਡੀ ਜਿਹੜੇ ਚੱਲਦੇ ਪਏ?
ਇਹਦੇ ਉੱਤੇ ਆਲਰੇਡੀ ਇੱਕ ਪਰਚਾ ਹੋਰ ਐਨਡੀਪੀਐਸ ਐਕਟ ਦਾ ਸੀਗਾ, ਔਰ ਕਿਉਂਕਿ ਇਹ ਕਮਰਸ਼ੀਅਲ ਕੁਆਂਟੀਟੀ ਇਸ ਕਰਕੇ ਅਸੀਂ ਕੀਤੇ ਗਏ ਜੀ।
ਸਰ, ਕੋਈ ਵਹੀਕਲ ਵਗੈਰਾ ਵੀ ਜਿਹੜਾ ਹੈਗਾ ਕੋਈ ਬਾਹਰ?
ਇਹਦੀ ਜਿਹੜੀ ਰਿਕਵਰੀ ਜਿਹੜੀ ਇਹਦੀ ਕੇਸ ਪ੍ਰਾਪਰਟੀ ਦੇ ਵਿੱਚ ਜਿਹੜੀ ਹੈਗੀ ਹੈ, ਇੱਕ ਇਨੋਵਾ ਕਾਰ ਜਿਹੜੀ ਆ ਉਹ ਵੀ ਫੜੀ ਗਈ ਸੀ ਜੀ ਇਸ ਕੇਸ ਦੇ ਵਿੱਚ।
ਸਰ, ਅ ਜਿਹੜੇ ਬਾਕੀ ਹੋਰ ਨਸ਼ਾ ਤਸਕਰ ਹੈਗੇ ਆ, ਉਹਨਾਂ ਦੀ ਵੀ ਜਿਹੜੀਆਂ ਪ੍ਰਾਪਰਟੀਆਂ ਜਿਹੜੀਆਂ ਉਹ ਵੀ।
ਤੇ ਇਹੀ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਹੁਣ ਜਿਹੜੀ ਪੰਜਾਬ ਸਰਕਾਰ ਨੇ ਜਿਹੜਾ ਫੈਸਲਾ ਲਿਆ ਕਿ ਜਿੰਨੇ ਵੀ ਨਸ਼ੇ ਦੇ ਸੌਦਾਗਰ ਹੈਗੇ ਨੇ, ਉਹਨਾਂ ਦੇ ਖਿਲਾਫ ਜਿਹੜੀ ਹੈ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਜਿਹੜੀ ਹੈ ਸਟਾਰਟ ਕੀਤੀ ਜਾਏਗੀ ਔਰ ਉਹਨਾਂ ਦੀ ਪ੍ਰਾਪਰਟੀ ਜਿਹੜੀ ਹੈਗੀ ਆ ਫਰੀਜ਼ ਕੀਤੀ ਜਾਏ। ਇਸੇ ਲੜੀ ਦੇ ਤਹਿਤ ਜਿਹੜਾ ਜੀ ਇਹ ਕਦਮ।